ਅੱਜ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਜਲਦੀ ਨਾਲ ਵਾਇਰਲ ਹੋ ਰਹੀ ਆ। ਇੱਕ ਮਸੰਦ, ਉਹਨੂੰ ਅਸੀਂ ਵਜ਼ੀਰ ਨਹੀਂ, ਵਜ਼ੀਰ ਜਿਹੜਾ ਕਹਿੰਦੇ ਨਾ ਮਹਾਰਾਜ ਦਾ ਵਜ਼ੀਰ ਹੁੰਦਾ, ਉਹ ਵਜ਼ੀਰ ਨੇ, ਉਹ ਮਸੰਦ ਨੇ ਐਡੀ ਘਟਨਾ ਕੀਤੀ ਹੈਗੀ ਆ ਜੋ ਵੀ ਬਖਸ਼ਣਹਾਰ ਨਹੀਂ ਹੈਗਾ ਗਾ। ਉਹਨੇ ਸਾਡੇ ਜਿਹੜੇ ਸਿੱਖ ਕੌਮ, ਸਿੱਖ ਜਿਹੜੇ ਹੈਗੇ ਜਥੇਬੰਦੀਆਂ ਦੇ ਦਿਲ ਨੂੰ ਇੰਨੀ ਕੁ ਠੋਸ ਪਕਾ ਠੇਸ ਪਹੁੰਚਾਈ ਹੈਗੀ ਆ ਜੋ ਕਿ ਉਹ ਬਖਸ਼ਣਹਾਰ ਨਹੀਂ ਹੈਗਾ। ਉਹ 'ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਉਹ 'ਤੇ ਜਿੱਥੇ ਵੀ ਸਾਨੂੰ ਪਤਾ ਨਹੀਂ ਲੱਗਦਾ ਪਿਆ ਵੀ ਹੈ ਕਿੱਥੇ ਦਾ ਕਿੱਥੋਂ ਦਾ ਨਹੀਂ, ਜੇ ਸਾਨੂੰ ਪਤਾ ਲੱਗਦਾ ਅਸੀਂ ਗੌਰਮੈਂਟ ਦੇ ਫੜ ਕੇ ਹਵਾਲੇ ਕਰਾਂਗੇ, ਕਾਰਵਾਈ ਕਰਾਂਗੇ। ਜੇ ਗੌਰਮੈਂਟ ਨਾ ਕਾਰਵਾਈ ਕਰੇਗੀ ਤੇ ਫਿਰ ਦੂਜੀ ਕਾਰਵਾਈ ਅਸੀਂ ਆਪ ਪਾਵਾਂਗੇ। ਉਹਨਾਂ ਨੂੰ ਵਕਤ ਤੋਂ ਜਲਦ ਤੋਂ ਜਲਦ ਸਖਤ ਕੀਤੀ ਜਾਂਦੀ ਹੈ। ਜਨ ਜਿੱਥੋਂ ਵੀ ਮਿਲਦੇ ਆ ਸਾਨੂੰ ਜਾਂ ਐਡਰੈਸ ਮਿਲਦਾ, ਸਾਨੂੰ ਜ਼ਰੂਰ ਦੱਸਿਆ ਜਾਵੇ। ਮੇਰਾ ਨੰਬਰ ਸਤਾਨਵੇਂ ਸੱਤ ਸੌ ਸਤਾਨਵੇਂ ਸਤਾਰਾਂ ਨੌ ਸੌ ਅਠਾਰਾਂ ਹੈਗਾ। ਮੇਰੇ ਨੰਬਰ 'ਤੇ ਮੈਨੂੰ ਮੈਸੇਜ ਜ਼ਰੂਰ ਦਿੱਤਾ ਜਾਵੇ ਜਿੱਥੇ ਵੀ ਮਿਲਦਾ ਹੈਗਾ।
ਤੇ ਬੇਅਦਬੀ ਦੀਆਂ ਘਟਨਾ ਆਏ ਦਿਨ ਦੇਖਣ ਨੂੰ ਮਿਲਦੀਆਂ, ਕੀ ਕਹਿਣਾ ਚਾਹੋਗੇ?
ਮ- ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਗੌਰਮੈਂਟ ਜੇ ਗੌਰ ਕਰੇ ਤੇ ਬੇਅਦਬੀਆਂ ਰੋਕ ਵੀ ਸਕਦੀਆਂ ਨੇ। ਗੌਰਮੈਂਟ ਗੌਰ ਕਰਦੀ ਨਹੀਂ ਵੀ ਹੋਰ ਪਾਸੇ ਤੁਰੀ ਫਿਰਦੀ ਆ। ਗੌਰਮੈਂਟ ਨੂੰ ਵੀ ਮੈਂ ਬੇਨਤੀ ਹੈ ਮੇਰੀ ਹੱਥ ਜੋੜ ਕੇ, ਇਹ ਬੇਅਦਬੀਆਂ ਨੂੰ, ਇਹ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ, ਮਹਾਰਾਜ ਦਾ ਗ੍ਰੰਥ ਸਾਹਿਬ ਹੈ, ਇਹ ਜਿਹੜੀਆਂ ਆਪਣਾ ਜਗਤ ਜਗਤ ਦਾ ਦਾਤਾ ਹੈ, ਜਗਤ ਦਾ ਦਾਤਾ ਜਿਹੜਾ ਦਾਤਾ ਹੁੰਦਾ ਨਾ, ਇਹ ਬਹੁਤ ਵੱਡੀ ਵੱਡੀ ਗੱਲ ਹੁੰਦੀ ਹੈ, ਕੋਈ ਛੋਟੀ ਗੱਲ ਨਹੀਂ। ਰਾਜਾ ਮਹਾਰਾਜਾ ਕਾ ਰਾਜਾ ਇਹ, ਤੇ ਆਪਾਂ ਮਹਾਰਾਜੇ ਦੀ ਬੇਅਦਬੀ ਕਰਵਾ ਰਹੇ ਹਾਂ। ਆਪਾਂ ਨੂੰ ਜੰਮਿਆ ਵੀ ਸਾਰਾ ਕੁਝ ਉਹੀ ਦਿਖਾਉਂਦਾ, ਜਨਮ ਮਰਨ ਸਾਰਾ ਕੁਝ ਉਹਦੇ ਵਿੱਚ ਲਿਖਿਆ ਹੋਇਆ, ਤੇ ਤੀ ਸਾਰਾ ਜਿੰਨੇ ਵੀ ਹੈਗੇ ਆ ਦੇਵੀ ਦੇਵਤਿਆਂ ਦਾ ਉਹਦੇ ਵਿੱਚ ਨਮਸਕਾਰ ਹੈ ਹਰ ਇੱਕ ਦੀ ਹੈਗੀ ਆ, ਮੰਨਦੇ ਹੋ ਨਾ ਜਦੋਂ ਆਪਾਂ ਪੜ੍ਹਦੇ ਹੈਗੇ ਆ, ਤੇ ਉਹਦੇ ਵਿੱਚ ਜੇ ਆਪਾਂ ਉਸ ਦੇਵੀ ਦੇਵਤੇ ਦੀ, ਉਹ ਮਹਾਰਾਜ ਦੀ, ਉਸ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਸਭ ਦਾ ਰਾਜਾ ਹੈਗਾ, ਜੇ ਆਪਾਂ ਉਹਦੀ ਬੇਅਦਬੀ ਕਰਾਂਗੇ, ਯਾਰ ਇਦਾਂ ਦੇ ਬੰਦਿਆਂ ਦੇ ਲੱਖ ਲਾਹਨਤਾਂ ਹੈਗੀਆਂ ਨੇ।
ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਸੀਂ ਸਿਰ ਝੁਕਾਉਂਦੇ ਹਾਂ।
ਹਾਂਜੀ।
ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਮੰਨਦੇ ਹਾਂ।
ਹਾਂਜੀ।
ਉਸੇ ਗੁਰੂ ਗ੍ਰੰਥ ਸਾਹਿਬ ਨੂੰ ਜੰਦਾ ਲਗਾ ਕੇ ਉਸਦੇ ਜਿਹੜੇ ਅੰਗਾਂ ਨੂੰ ਵੀ ਜਿਹੜਾ ਛੇੜਛਾੜ ਕੀਤੀ ਜਾ ਰਹੀ ਹੈ।
ਵਜ਼ੀਰ ਨਹੀਂ ਹੈਗਾ, ਇਹ ਤਾਂ ਖੱਚ ਹੈ। ਇਹ ਤਾਂ ਇੱਕ ਮਸੰਦ ਪੈਦਾ ਹੋ ਗਿਆ, ਜਿਹੜੇ ਗੁਰੂ ਮਹਾਰਾਜ ਨੇ ਸਾੜੇ ਸੀ ਮਸੰਦ, ਉਹ ਮਸੰਦ ਪੈਦਾ ਹੋਇਆ। ਮਸੰਦ ਪੈਦਾ ਹੋ ਕੇ ਗੋ ਗੁਰੂ ਮਹਾਰਾਜ ਨੇ ਇਹ ਵੀ ਕਿਹਾ ਸੀਗਾ, ਕਹਿੰਦਾ ਇਹ ਜਦੋਂ ਮਸੰਦ ਕਲਯੁੱਗ ਦੇ ਵਿੱਚ ਮਸੰਦ ਪੈਦਾ ਹੋਣਗੇ ਨਾ, ਇਹ ਕਲੰਕ ਲਾਉਣਗੇ। ਇਹ ਸਾਡੇ ਗ੍ਰੰਥ ਸਾਹਿਬ ਨੂੰ, ਗੁਰੂ ਮਹਾਰਾਜ ਨੂੰ ਕਲੰਕ ਲਾ ਰਹੇ ਹੈਗੇ ਆ।